ਇਹ ਦੁਕਾਨ ਨਾ ਮੇਰੇ ਤਾਇਆ ਜੀ ਦੀ ਦੁਕਾਨ ਆ, ਮਿਹਰਚੰਦ ਰੋਡ ਤੇ ਫਰੈਂਡ ਹੋਟਲ ਦੇ ਸਾਹਮਣੇ। ਇਹ ਗੋਦਾਮ ਐਕਚੁਅਲੀ ਉਹਨਾਂ ਦਾ ਨਾ। ਤੇ ਮੈਨੂੰ ਸਵੇਰੇ ਸੱਤ ਪੌਣੇ ਕੁ ਅੱਠ ਵਜੇ ਫੋਨ ਆਇਆ ਤਾਏ ਦੇ ਬੇਟੇ ਦਾ ਕਿ ਗੋਦਾਮ 'ਚ ਅੱਗ ਲੱਗ ਗਈ ਹੈ। ਤੇ ਮੈਂ ਉਸ ਵੇਲੇ ਦੌੜਾ ਦੌੜਾ ਆਇਆ ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਤੇਜ਼ ਸੀ, ਹੱਥ ਨਹੀਂ ਲਾਇਆ ਜਾ ਕਰਦਾ ਸ਼ਟਰ ਨੂੰ। ਬੜਾ ਸ਼ਟਰ ਔਖਾ ਖੋਲਿਆ। ਕੋਈ ਦਸ ਪੰਦਰਾਂ ਵੀਹ ਮਿੰਟ ਤੱਕ ਫਾਇਰ ਬ੍ਰਿਗੇਡ ਵੀ ਆ ਗਈ ਤੇ ਕਾਬੂ ਪਾਇਆ ਗਿਆ ਅੱਗ ਤੇ। ਘੱਟੋ ਘੱਟ ਮੁਸ਼ੱਕਤ ਕੀਤੀ, ਦੋ ਤਿੰਨ ਘੰਟੇ ਲੱਗੇ ਅੱਗ ਪਾਉਂਦੇ, ਕਾਬੂ ਪਾਉਂਦੇ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਪਤਾ ਲੱਗ ਸਕਿਆ ਕਿੱਦਾਂ?
ਨਹੀਂ ਜੀ, ਕੋਈ ਕਾਰਨ ਦਾ ਨਹੀਂ ਪਤਾ ਚੱਲ ਸਕਿਆ ਅਜੇ ਤੱਕ। ਅਜੇ ਤੁਹਾਨੂੰ ਪਰਿਵਾਰ ਨੂੰ ਆਪੇ ਹੋਸ਼ ਨਹੀਂ ਆਇਆ ਕੀ ਬਣਿਆ ਕੀ ਸਾਡੇ ਨਾਲ, ਹਜੇ ਕੁਝ ਕਾਰਨ ਦਾ ਪਤਾ ਨਹੀਂ।
ਕੀ ਚੀਜ਼ ਦਾ ਗੋਦਾਮ ਸੀ?
ਇਹ ਸਭ ਕਨਫੈਕਸ਼ਨਰੀ ਦਾ ਗੋਦਾਮ ਸੀ। ਹਲਦੀਰਾਮ ਦੀ ਏਜੰਸੀ ਹੈ ਮੇਰੇ ਤਾਇਆ ਜੀ ਕੋਲ, ਉਹਨਾਂ ਦਾ ਹਲਦੀਰਾਮ ਨਮਕੀਨ ਦਾ ਗੋਦਾਮ ਸੀ। ਨਾਮ ਸਤਪਾਲ ਸ਼ਰਮਾ, ਸ਼੍ਰੀ ਸਤਪਾਲ ਸ਼ਰਮਾ, ਉਹਨਾਂ ਦਾ ਬੇਟਾ ਨਾਲ ਕੰਮ ਕਰਦਾ ਵੀ। ਨੁਕਸਾਨ ਦਾ ਕੋਈ ਆਈਡੀਆ ਨਹੀਂ ਸਾਹਿਬ, ਅਜੇ ਤੁਹਾਨੂੰ ਆਪੇ ਨਹੀਂ ਪਤਾ ਲੱਗ ਰਿਹਾ ਕਿ ਬਣ ਕੀ ਗਿਆ ਸਾਡੇ ਨਾਲ। ਹਜੇ ਕੋਈ ਆਈਡੀਆ ਨਹੀਂ ਨੁਕਸਾਨ ਦਾ। ਉਹ ਦੇਖਾਂਗੇ, ਬੈਠ ਕੇ ਦੇਖਾਂਗੇ ਕੀ ਹੈ।
ਕੋਈ ਸਰ ਸਰਕਾਰੀ ਬੁਲਾ ਆਏ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਐਸਡੀਐਮ ਸਾਹਿਬ ਆਏ ਸੀ ਮੌਕੇ ਤੇ ਆਪੇ, ਬੀਐਸਐਫ ਆਈ ਹੈ, ਬੀਐਸਐਫ ਦੀ ਆਪ ਗੱਡੀ ਆਈ ਹੈ ਬੀਐਸਐਫ ਦੀ।
ਕਿੰਨੀਆਂ ਕੁ ਗੱਡੀਆਂ ਜਿਹੜੀਆਂ ਇੱਥੇ ਫਾਇਰ ਬ੍ਰਿਗੇਡ ਆ ਚੁੱਕੀਆਂ?
ਸਭ ਪਹਿਲਾਂ ਤੇ ਦੋ ਹੀ ਗੱਡੀਆਂ ਆਈਆਂ ਸੀ, ਉਹਦੇ ਮਗਰੋਂ ਫਿਰ ਹੋਰ ਗੱਡੀਆਂ ਆਈਆਂ। ਬੀਐਸਐਫ ਦੀ ਸਪੈਸ਼ਲ ਟੀਮ ਆਈ ਹੈ ਇੱਕ। ਸ- ਅੱਗ ਪ- ਕਾਬੂ ਤੇ ਪਾਇਆ ਗਿਆ ਅੱਗ ਤੇ ਹੁਣ।
ਤੇ ਵਿਸ਼ਾਲ ਕਨਫੈਕਸ਼ਨਰੀ ਦੀ ਦੁਕਾਨ ਹੈਗੀ ਹੈ, ਉਹਨਾਂ ਦੇ ਕੁਰਕੁਰੇ ਜੋ ਵੀ ਹੁੰਦਾ ਹੈ ਖਾਣ ਪੀਣ ਦਾ, ਲੇਸਿਸ ਵਗੈਰਾ, ਉਹਦੀ ਸੀਗੀ ਇਹ ਦੁਕਾਨ। ਤੇ ਇਹਨੂੰ ਅਜੇ ਵਜ੍ਹਾ ਪ੍ਰੋਪਰ ਨਹੀਂ ਲੱਗੀ ਵੀ ਅੱਗ ਕਿੱਦਾਂ ਲੱਗੀ ਹੈ, ਪਰ ਅੱਗ ਜਿਹੜੀ ਹੈ ਹੁਣ ਲਗਭਗ ਕੰਟਰੋਲ ਦੇ ਵਿੱਚ ਹੋ ਗਈ ਹੈ ਅੱਗ। ਫਾਇਰ ਟੈਂਡਰ ਸਾਡੇ ਕੋਲ ਕਾਫੀ ਸੀਗੇ ਜਿਹੜੀਆਂ ਬਟਾਲੇ ਤੋਂ ਵੀ, ਇੱਥੋਂ ਲੋਕਲ ਵੀ, ਜਿਹੜੀਆਂ ਉਹਨਾਂ ਨਾਲ ਸਾਰਿਆਂ ਨੇ ਕਾਫੀ ਮਿਹਨਤ ਕਰਕੇ ਜਿਹੜੀ ਹੈ ਅਹ ਜਿਹੜੇ ਉਹਨਾਂ ਦੇ ਨਾਲ ਸਹਿਯੋਗੀ ਨੇ, ਉਹਨਾਂ ਨੇ ਮਿਹਨਤ ਕਰਕੇ ਜੇ ਅੱਗ ਜਿਹੜੀ ਉਹ ਤੇ ਕੰਟਰੋਲ ਕਰ ਲਿਆ ਗਿਆ। ਹੁਣ ਨੁਕਸਾਨ ਜਿਹੜਾ ਇਹਨਾਂ ਦਾ ਕਾਫੀ ਹੋ ਗਿਆ ਹੈ।
ਅੱਗ ਬੁਝਾਈ ਗਈ ਹੈ ਜੀ?
ਅੱਗ ਬੁਝ ਗਈ ਹੈ, ਅਜੇ ਥੋੜੇ ਧੂੰਆਂ ਜਿਹਾ ਨਿਕਲ ਰਿਹਾ ਸ਼ਾਇਦ, ਮਤਲਬ ਅੱਗ ਦਾ ਤਾਂ ਲੱਗਦਾ ਕੰਟਰੋਲ ਹੋ ਗਿਆ। ਅੰਦਰ ਕੋਈ ਉਹਦੀ ਕੋਈ ਦਿਸ ਬਾਹਰ ਕੋਈ ਦਿਸ ਨਹੀਂ ਰਹੀ ਵੀ ਅੱਗ ਚੱਲਦੀ ਹੈ।
ਸਰ, ਕੀ ਪਤਾ ਲੱਗ ਸਕਦਾ ਕਿੱਦਾਂ ਅੱਗ ਲੱਗੀ? ਕੋਈ ਸੱਪਾ ਸ਼ਾਰਟ ਹੋਇਆ?
ਇਹ ਤਾਂ ਹੁਣ ਅਹ, ਪੁਲਿਸ ਡਿਪਾਰਟਮੈਂਟ ਨੂੰ ਕਹਿੰਦੇ ਇਨਕੁਆਇਰ ਕਰਨਗੇ ਇਹਦੇ ਚ ਵੀ ਇਹਦਾ ਕੋਈ ਪਤਾ ਲੱਗ ਸਕੇ ਵੀ ਕਿੱਦਾਂ ਅੱਗ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਦਾ ਤਾਂ ਹੁਣ ਅਜੇ ਉਹਨਾਂ ਨੂੰ ਪੁੱਛਦੇ ਵੀ ਉਹਨਾਂ ਦਾ ਸਟੋਰੇਜ ਕਿੰਨੀ ਕੁ ਸੀ। ਵੈਸੇ ਕਾਫੀ ਨੁਕਸਾਨ ਲੱਗਦਾ, ਕੋਈ ਐਸਟੀਮੇਟ ਤਾਂ ਅਜੇ ਹੈ ਨਹੀਂ ਇਹਦਾ ਕੋਈ।